ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਮੈਂ ਸਨੀ ਸਵਾਗਤ ਕਰਦਾ ਤੁਹਾਡਾ ਸਾਰਿਆਂ ਦਾ ਆਪਣੇ ਇਸ YouTube channel king kabaddi ਤੇ। ਦੋਸਤੋ, ਕੱਲ ਮਿਤੀ ਚੌਦਾਂ ਸਤੰਬਰ ਦੋ ਹਜ਼ਾਰ ਚੌਵੀ ਨੂੰ ਅਮਰੀਕਾ ਯੂ ਐਸ ਏ ਦੇ ਵਿੱਚ ਬਹੁਤ ਵੱਡਾ ਕਬੱਡੀ ਕੱਪ ਕਰਾਇਆ ਗਿਆ ਤੇ ਦੋਸਤੋ, ਇਸ ਕਬੱਡੀ ਕੱਪ ਉੱਤੇ ਇੱਕ ਖਾਸ ਗੱਲ ਦੇਖਣ ਨੂੰ ਮਿਲੀ ਕਿ ਬੈਸਟ ਰੇਡਰ ਤੇ ਜਾਫੀ ਨੂੰ ਜਿਵੇਂ ਪੰਜਾਬ ਅਤੇ ਹਰਿਆਣੇ ਦੇ ਕਬੱਡੀ ਕੱਪਾਂ ਤੇ ਫੋਰਡ ਟਰੈਕਟਰ ਦਿੱਤੇ ਜਾਂਦੇ ਨੇ ਜਾਂ ਹੋਰ ਪ੍ਰਾਈਜ਼ ਦਿੱਤੇ ਜਾਂਦੇ ਨੇ, ਇਸੇ ਤਰ੍ਹਾਂ New York metro sports club ਦੇ ਕਬੱਡੀ ਕੱਪ ਤੇ ਦਿੱਤੇ ਗਏ ਬੈਸਟਾਂ ਨੂੰ। ਸੋ ਦੋਸਤੋ, ਫਾਈਨਲ ਮੈਚ ਲੱਗਿਆ ਸੰਦੀਪ ਨੰਗਲ ਅੰਬੀਆਂ ਕਬੱਡੀ ਕਲੱਬ ਬੇ ਏਰੀਆ ਤੇ ਨਿਊਯਾਰਕ ਮੈਟਰੋ ਕਬੱਡੀ ਕਲੱਬ ਦੇ ਵਿਚਕਾਰ ਤੇ ਦੋਸਤੋ, ਇਹਨਾਂ ਟੀਮਾਂ ਦੇ ਵਿਚਕਾਰ ਮੈਚ ਲੱਗਿਆ ਤੇ ਫਸਟ ਟੀਮ ਤੇ ਫਾਈਨਲ ਮੈਚ ਦੇ ਵਿੱਚੋਂ ਸੰਦੀਪ ਨੰਗਲ ਅੰਬੀਆਂ ਕਬੱਡੀ ਕਲੱਬ ਬੇ ਏਰੀਆ ਦੀ ਟੀਮ ਜਿੱਤ ਗਈ ਤੇ ਜਿਹੜੀ ਨਿਊਯਾਰਕ ਕਬੱਡੀ ਕਲੱਬ ਮੈਟਰੋ ਦੀ ਟੀਮ ਆ, ਉਹ ਦੂਜੇ ਨੰਬਰ ਤੇ ਸੈਕੰਡ ਰਹੀ, ਹਾਰ ਗਈ ਫਾਈਨਲ ਦੇ ਵਿੱਚੋਂ। ਸੋ ਦੋਸਤੋ, ਬੈਸਟ ਰੇਡਰ ਰਿਹਾ ਸੁਲਤਾਨ ਸੌਂਸਪੁਰ ਤੇ ਬੈਸਟ ਜਾਫੀ ਸ਼ੀਲੂ ਹਰਿਆਣੇ ਵਾਲਾ। ਸੋ ਦੋਸਤੋ, ਇੱਕ ਟਰੈਕਟਰ ਆ ਜਿਹੜਾ ਉਹ ਪੰਜਾਬ ਦੇ ਵਿੱਚ ਆ ਗਿਆ ਤੇ ਦੂਜਾ ਟਰੈਕਟਰ ਹਰਿਆਣੇ ਨੂੰ ਗਿਆ। ਤੇ ਬਾਕੀ ਦੋਸਤੋ, ਤੁਹਾਨੂੰ ਇਹਨਾਂ ਪਲੇਅਰਾਂ ਦੀ ਗੇਮ ਕਿਵੇਂ ਲੱਗਦੀ ਹੈ, ਕਮੈਂਟ ਕਰਕੇ ਜਰੂਰ ਦੱਸਿਓ ਤੇ ਬਾਕੀ ਮੁਬਾਰਕਾਂ ਵੀ ਜਰੂਰ ਦਿਓ, ਕਿਉਂਕਿ ਕਬੱਡੀ ਇਤਿਹਾਸ ਦੇ ਵਿੱਚ ਪਹਿਲੀ ਵਾਰ ਹੋਇਆ ਕਿ ਗ- ਅਮਰੀਕਾ ਦੀ ਧਰਤੀ ਦੇ ਉੱਤੇ ਬੈਸਟ ਰੇਡਰ ਤੇ ਜਾਫੀ ਨੂੰ ਫੋਰਡ ਟਰੈਕਟਰ ਦਿੱਤੇ ਗਏ। ਪਹਿਲੀ ਵਾਰ ਕਬੱਡੀ ਇਤਿਹਾਸ ਦੇ ਵਿੱਚ ਇਹ ਹੋਇਆ। ਸੋ ਦੋਸਤੋ, ਬਾਕੀ ਕਬੱਡੀ ਦੀ ਹਰੇਕ ਅਪਡੇਟ ਸਭ ਤੋਂ ਪਹਿਲਾਂ ਜਾਣਨ ਲਈ ਤੁਸੀਂ ਆਪਣੇ ਇਸ YouTube channel ਨੂੰ ਸਬਸਕ੍ਰਾਈਬ ਕਰ ਲਵੋ। ਸੋ ਇਹ- ਇਹ ਸੀ ਅੱਜ ਦੀ ਵੀਡੀਓ, ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ।